ਬਠਿੰਡਾ ਦੇ ਰਾਮਪੁਰਾ ਫੁੱਲ ਵਿਖੇ ਵਾਰਡ ਨੰਬਰ ਚੌਦਾਂ ਤੇ ਪੰਦਰਾਂ ਦੀ ਅਦਲਾ ਬਦਲੀ ਦੌਰਾਨ ਕਰੀਬ ਡੇਢ ਸੌ ਲੋਕਾਂ ਦੀਆਂ ਵੋਟਾਂ ਨੂੰ ਵੋਟਰ ਸੂਚੀ ਚੋਂ ਗਾਇਬ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਸਥਾਨਕ ਲੋਕਾਂ ਨੇ ਐਸਡੀਐਮ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਹੈ। ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਵੋਟਰ ਸੂਚੀ ਵਿੱਚ ਉਹਨਾਂ ਦੇ ਨਾਂ ਦੁਬਾਰਾ ਸ਼ਾਮਿਲ ਨਾ ਕੀਤੇ ਗਏ ਤਾਂ ਉਹਨਾਂ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਉਧਰ ਇਸ ਸੰਬੰਧੀ ਐਸਡੀਐਮ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਗੁਰਤੇਜ ਸਿੰਘ ਬਰਾੜ, ਸਾਬਕਾ ਸਰਪੰਚ, ਨੇੜੇ ਸੈਂਟ ਜ਼ੇਵੀਅਰ ਸਕੂਲ ਰਾਮਪੁਰਾ ਫੂਲ ਤੇ ਸਮੂਹ ਮਹੱਲਾ ਨਿਵਾਸੀ, ਅਸੀਂ ਤੁਹਾਡੇ ਮਾਧਿਅਮ ਤੌਰ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਚੌਦਾਂ ਨੰਬਰ ਵਾਰਡ ਦੇ ਵਿੱਚੋਂ ਵੋਟਾਂ ਕੱਟੀਆਂ ਗਈਆਂ, ਜਿਹੜੀਆਂ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਮਿਊਨਿਸਪਲ ਕਮੇਟੀ ਦਾ ਹੱਦ ਵਧਣ ਕਰਕੇ ਸਾਨੂੰ ਕਮੇਟੀ ਦੀ ਹਦੂਦ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਿਆਂਦਾ ਸੀ। ਉਦੋਂ ਸਾਨੂੰ ਚੌਦਾਂ ਨੰਬਰ ਵਾਰਡ ਦੇ ਵਿੱਚ ਜੋੜ ਦਿੱਤਾ ਸੀ ਅਤੇ ਸਾਡੀਆਂ ਵੋਟਾਂ ਚੌਦਾਂ ਨੰਬਰ ਵਾਰਡ ਦੇ ਵਿੱਚ ਬਣ ਗਈਆਂ ਸਨ। ਹੁਣ ਨਕਸ਼ ਕਮੇਟੀ ਦੇ ਨਕਸ਼ੇ ਮੁਤਾਬਕ ਸਾਡਾ ਇਹ ਏਰੀਆ ਪੰਦਰਾਂ ਨੰਬਰ ਵਾਰਡ ਦੇ ਨਾਲ ਜੋੜ ਦਿੱਤਾ ਹੈ ਅਤੇ ਸਾਡੀਆਂ ਵੋਟਾਂ ਚੌਦਾਂ ਨੰਬਰ ਦੇ ਵਿੱਚੋਂ ਕੱਟੀਆਂ ਗਈਆਂ, ਪੰਦਰਾਂ ਨੰਬਰ ਦੇ ਵਿੱਚ ਬਣਾਈਆਂ ਨਹੀਂ ਗਈਆਂ। ਅਸੀਂ ਆਪਦੀ ਵੋਟ ਤੋਂ ਬਿਲ ਆਪਦੀ ਵੋਟ ਦਾ ਹੁਣ ਇਸਤੇਮਾਲ ਨਹੀਂ ਕਰ ਸਕਦੇ, ਜੇ ਜਿਹੜਾ ਕਿ ਸਾਡਾ ਇਹ ਏਰੀਆ ਲਵਾਰਸ ਹੋ ਗਿਆ ਹੈ।
ਕੁੱਲ ਕਿੰਨੀਆਂ ਵੋਟਾਂ ਕੱਟੀਆਂ ਗਈਆਂ?
ਕੁੱਲ ਸਾਡੀਆਂ ਡੇਢ ਸੌ ਵੋਟ ਕੱਟੀ ਗਈ ਹੈ ਇਸ ਏਰੀਏ ਦੀ।
ਕਿਹੜੇ ਏਰੀਏ 'ਚ ਜੋੜੇ ਜੀ ਇਹਨਾਂ ਨੇ?
ਇਹ ਪੰਦਰਾਂ ਨੰਬਰ ਵਾਰਡ ਦੇ ਵਿੱਚ ਜੋੜਿਆ ਜੀ, ਜੋ ਕਿ ਸਾਡੇ ਕੋਲੇ ਨੰਬਰ ਚੌਦਾਂ ਦੀ ਵੋਟਰ ਸੂਚੀ ਹੈ, ਉਹਦੇ ਵਿੱਚ ਸਾਡੀਆਂ ਵੋਟਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਣੀਆਂ ਸੀ ਤੇ ਹੁਣ ਤੱਕ ਸਾਡੀਆਂ ਉਸੇ ਵਿੱਚ ਬਣੀਆਂ ਰਹੀਆਂ ਸੀ ਤੇ ਹੁਣ ਸਾਡੀਆਂ ਵੋਟਾਂ ਨਕਸ਼ੇ ਦੇ ਮੁਤਾਬਕ ਪੰਦਰਾਂ ਨੰਬਰ ਦੇ ਵਿੱਚ ਜਿਹੜਾ ਏਰੀਆ ਇਹ ਸਾਡਾ ਪਾਇਆ ਹੈ ਤੇ ਸਾਡੀਆਂ ਇਹ ਪੰਦਰਾਂ ਨੰਬਰ ਦੇ ਵਿੱਚ ਵੋਟਾਂ ਬਣੀਆਂ ਨਹੀਂ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਵੋਟਾਂ ਹੈ ਚੌਦਾਂ ਨੰਬਰ ਵਿੱਚ ਜਾਂ ਪੰਦਰਾਂ ਨੰਬਰ ਵਿੱਚ ਜਿੱਥੇ ਮਰਜ਼ੀ ਬਣਾਈਆਂ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਜੇਕਰ ਕੱਲ੍ਹ ਨੂੰ ਇਹ ਸਾਡਾ ਵੋਟਾਂ ਦਾ ਕੰਮ ਜਾਂ ਵੋਟਾਂ ਨਹੀਂ ਬਣਦੀਆਂ ਤਾਂ ਅਸੀਂ ਮਤਲਬ ਕਿ ਹੋਰ ਚਾਰਾਜੋਈ ਕਰਨ ਵਾਸਤੇ ਆਪਦਾ ਮਜਬੂਰ ਹੋਵਾਂ।
ਬਾਰਾਂ ਨੰਬਰ ਵਾਰਡ ਦੀਆਂ ਵੋਟਾਂ ਜਿਹੜੀਆਂ ਉਹ ਚੌਦਾਂ ਨੰਬਰ ਬੂਥ ਵਾਰਡ ਦੇ ਵਿੱਚ ਸ਼ਿਫਟ ਕਰਤੀਆਂ, ਜਿਹੜਾ ਕੋਈ ਕੋਈ ਸੀਮਾ ਹੀ ਹੈ ਨਹੀਂ ਉਹਦੀ। ਇੱਕ ਨੋਟੀਫਿਕੇਸ਼ਨ ਦੇ ਮੁਤਾਬਕ ਹੱਦਬੰਦੀ ਕੀਤੀ ਗਈ ਹੈ। ਹੱਦਬੰਦੀ ਦਾ ਜਿਹੜਾ ਨਕਸ਼ਾ ਹੈ, ਨਕਸ਼ੇ ਦੇ ਮੁਤਾਬਕ ਜਿਹੜੀਆਂ ਵੋਟਾਂ ਹੈ ਇਹ ਪਹਿਲਾਂ ਬਾਰਾਂ ਨੰਬਰ ਵਾਰਡ 'ਚ ਸੀਗੀਆਂ ਤੇ ਪਰ ਪਤਾ ਨਹੀਂ, ਸਾਨੂੰ ਨਹੀਂ ਪਤਾ ਲੱਗਿਆ ਵੀ ਇਹ ਚੌਦਾਂ ਨੰਬਰ ਵਾਰਡ 'ਚ ਕਿਵੇਂ ਆ ਗਈਆਂ। ਕੁਝ ਵੋਟਾਂ ਜਿਹੜੀਆਂ ਚੌਦਾਂ ਨੰਬਰ ਵਾਰਡ ਦੀਆਂ ਉਹ ਕੱਟ ਹੀ ਦਿੱਤੀਆਂ ਗਈਆਂ। ਅਸੀਂ ਇਹਦੇ ਬਾਰੇ ਐਸਡੀਐਮ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ, ਉਹਦਾ ਵੀ ਮੈਂ ਤੁਹਾਨੂੰ ਦੇਵਾਂਗਾ। ਤੇ ਕੁਝ ਹਿੱਸਾ ਸਾਡਾ ਜਿਹੜਾ ਕਾਫੀ ਹਿੱਸਾ ਹੈ ਉਹ ਚੌਦਾਂ ਨੰਬਰ ਵਾਰਡ ਦਾ ਨਕਸ਼ੇ ਦੇ ਮੁਤਾਬਕ ਵਾਰਡ ਨੰਬਰ ਪੰਦਰਾਂ ਚ ਆਉਂਦਾ ਹੈ, ਪਰ ਉਹ ਅੱਜ ਤੱਕ ਪੰਦਰਾਂ ਨੰਬਰ ਵਾਰਡ ਦੇ ਵਿੱਚ ਨਹੀਂ ਪਾਇਆ ਗਿਆ। ਮੂਹਰੇ ਜਿਹੜੇ ਆਉਣ ਵਾਲੇ ਇਲੈਕਸ਼ਨ ਹੈ, ਉਹ ਇਲੈਕਸ਼ਨਾਂ ਦੇ ਵਿੱਚ ਉਹ ਜਿਹੜੇ ਵੋਟਰ ਹੈ ਉਹ ਇਹਨਾਂ ਚੀਜ਼ਾਂ ਤੋਂ ਵਾਂਝੇ ਰਹਿਣਗੇ। ਸਰਕਾਰ ਨੂੰ ਵੀ ਮੈਂ ਦੁਬਾਰਾ ਫਿਰ ਇਹੀ ਬੇਨਤੀ ਵੀ ਕਰਦਾ, ਐਸਡੀਐਮ ਸਾਹਿਬ ਦੇ ਵੀ ਨਿਗਾਹ 'ਚ ਲਿਆਂਦੀ ਗਈ ਹੈ, ਡੀਸੀ ਸਾਹਿਬ ਦੇ ਵੀ ਨਿਗਾਹ 'ਚ ਵੀ ਲਿਆਂਦੀ ਗਈ ਹੈ ਵੀ ਤਾਂ ਕਿ ਇਹ ਜੋ ਹਰ ਇੱਕ ਬੰਦੇ ਨੂੰ ਆਪਣਾ ਅਧਿਕਾਰ ਮਿਲ ਸਕੇ। ਵੋਟ ਦਾ ਪਾਉਣ ਦਾ ਹਰ ਇੱਕ ਦਾ ਅਧਿਕਾਰ ਹੈ, ਪਰ ਮੈਨੂੰ ਨਹੀਂ ਪਤਾ ਲੱਗਦਾ ਵੀ ਕਿਸ ਤਰੀਕੇ ਦੇ ਨਾਲ ਇਹ ਇਕੱਲੇ ਆਪਦੇ ਬੰਦਿਆਂ ਨੂੰ ਜਿਤਾਉਣ ਦੀ ਖਾਤਰ ਜਾਂ ਹੋਰ ਕਿਸੇ ਦੀ ਖਾਤਰ ਵੋਟਾਂ ਦਾ ਤਬਾਦਲਾ ਜਿਹੜਾ ਇੱਕ ਦੂਜੇ ਪਾਸੇ ਆਸੇ-ਪਾਸੇ ਕੀਤਾ ਜਾ ਰਿਹਾ। ਇਹ ਸਰਾਸਰ ਗਲਤ ਹੈ। ਜੇ ਸਾਡੀ ਕੋਈ ਨਾ ਸੁਣਵਾਈ ਹੋਈ ਤਾਂ ਅਸੀਂ ਮਾਣਯੋਗ ਹਾਈ ਕੋਰਟ ਦਾ ਵੀ ਸਹਾਰਾ ਲੈਣ ਲਈ ਮਜਬੂਰ ਹੋਵਾਂਗੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।